Good morning guys, welcome back to the channel again. ਅੱਜ ਚੱਲੇ ਆਪਾਂ ਇੱਕ ਹੋਰ ਨਵੇਂ ਟੂਰ ਤੇ। ਸਵੇਰ ਦੇ ਵੱਜ ਗਏ ਨੇ ਪੰਜ, ਕ੍ਰਿਸਮਸ ਦੇ ਟਾਈਮ ਹੈ, ਘਰ ਸਾਰੇ ਸਜੇ ਸੁਜੇ ਨੇ ਤੇ ਛੁੱਟੀਆਂ ਨੇ ਆਪਣੀਆਂ, ਤੇ ਚੱਲੇ ਆਪਾਂ ਨਵੇਂ ਟ੍ਰਿਪ ਤੇ। ਤੇ ਅੱਗੇ ਅੱਗੇ ਜਾ ਕੇ ਦੇਖਦੇ ਹਾਂ ਕੀ ਹੁੰਦਾ ਹੈ, ਮਿਲਦੇ ਹਾਂ। ਸਵੇਰ ਦੇ ਵੱਜੇ ਨੇ ਸਾਢੇ ਪੰਜ। ਪੋਰਤੋ ਦੀਆਂ ਗਲੀਆਂ 'ਚ ਘੁੰਮ ਰਿਹਾ ਇਹ ਅਣਜਾਣ ਬਣ ਕੇ। ਪਤਾ ਨਹੀਂ, ਸਮਝ ਨਹੀਂ ਆ ਰਹੀ ਕੀ ਕਰਨਾ ਚਾਹ ਰਿਹਾ ਇੱਥੇ, ਕੀ ਕਿਉਂ ਇਦਾਂ ਤੁਰ ਰਿਹਾ। ਬੈਗ ਵੇਖ ਪਾਇਆ ਇਹਨੇ ਅਗਲੇ ਨੇ, ਕਿੱਟ ਪਾਈ, ਜੈਕਟ ਪਾਈ, ਟੋਪੀ ਪਾਈ, ਚੱਲ ਪਿਆ ਹੈ। ਚੱਲਿਆ ਕਿੱਧਰ ਨੂੰ ਇਹਨੂੰ ਕੁਛ ਨਹੀਂ ਪਤਾ। ਹਵਾ ਵੀ ਕਿੰਨੀ ਠੰਡੀ ਨਾ ਯਾਰ, ਓਏ ਹੋਏ ਹੋਏ, ਹਵਾ ਕਿੰਨੀ ਠੰਡੀ ਹੈ ਯਾਰ, ਹੈ ਕਿਤਨੀ ਠੰਡੀ ਹਵਾ ਹੈ। ਅੱਛਾ, ਸਾਡੇ ਉੱਤੇ ਠ- ਹਵਾ ਨਹੀਂ ਚੱਲਦੀ ਵੀ, ਇੱਥੇ ਹਵਾ ਆ। ਸਾਡੇ ਉੱਤੇ ਠੰਡ ਜ਼ਿਆਦਾ ਹੈ ਤੇ ਇੱਥੇ ਠੰਡ ਤੋਂ ਥੋੜ੍ਹਾ ਜਿਹਾ ਫਰਕ ਆ, ਪਰ ਠੰਡ ਤੇ ਹੈ ਆ ਭਾਈ ਸਾਹਿਬ, ਠੰਡ ਤੇ ਹੈ। ਗੱਲਾਂ ਘੱਟ ਕਰੋ ਤੇ ਤੁਰੋ, ਸਵੇਰ ਦਾ ਟਾਈਮ ਹੈ। ਅਗਰ ਕਿਸੇ ਨੇ ਪੋਰਟੋ ਸਟੇ ਕਰਨਾ ਹੋਵੇ, ਆਲਾ ਹੋਟਲ ਬੜਾ ਵਧੀਆ ਆ। ਮੈਂ ਕਦੀ ਨਹੀਂ ਰੁਕਿਆ, ਜੇ ਤੁਸੀਂ ਰੁਕਣਾ ਹੋਵੇ ਤੇ ਆ ਜਿਓ। ਹੋਟਲ ਦਾ ਨਾਂ ਆ ਹੋਟਲ ਦੇ ਐਵਨਿਊ, ਇੱਥੇ ਆ ਕੇ ਰੁਕ ਸਕਦੇ ਜੀ। ਠੀਕ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਕਿਉਂਕਿ ਸਾਰੀ ਫੈਮਿਲੀ ਵੀਡੀਓ ਨੇ, ਕੋਈ ਗਾਲਾਂ ਨਹੀਂ ਹੈ, ਕੋਈ ਛਾਲਾ ਨਹੀਂ ਹੈ, ਬਹੁਤ ਪਿਆਰੀ ਵੀਡੀਓਜ਼ ਨੇ। ਅੱਗੇ ਅੱਗੇ ਜਾ ਕੇ ਆਪਾਂ ਚੱਲੇ ਹਾਂ ਮਦੇਰਾ ਘੁੰਮਣ, ਇੱਕ ਆਈਲੈਂਡ ਹੈ। ਲਓ ਜੀ, ਠੀਕ ਹੈ, ਤੇ ਫਿਰ ਆਪਾਂ ਮਿਲਾਂਗੇ ਤੁਹਾਨੂੰ, ਕੰਟੀਨਿਊ ਕਰਾਂਗੇ ਅਗਲੀ ਅਗਲੀ ਵੀਡੀਓ 'ਚ। ਬਹੁਤ ਸਾਰੇ ਪਾਰਟ ਆਉਣਗੇ, ਸਾਰੇ ਪਾਰਟ ਦੇਖਣਾ, ਨਜ਼ਾਰੇ ਵੀ ਆਉਣਗੇ ਤੇ ਨਜ਼ਾਰੇ ਜਾਣਗੇ ਵੀ। सुबह का ਟਾਈਮ ਹੈ। ਟ੍ਰੇਨ ਸਟੇਸ਼ਨ ਵੇਖ ਲਓ, ਸਵੇਰ ਦਾ ਟਾਈਮ ਆ, ਟ੍ਰੇਨ ਸਟੇਸ਼ਨ ਦਾ ਵੇਖ ਲਓ, ਉਹਦਾ ਟ੍ਰੇਨ ਟ੍ਰੇਨ ਟਰੂਨ ਨਾ ਆ ਜਾਏ, ਆ ਗਈ ਤੇ ਥੱਲੇ ਨਾ ਦੇ ਦੇ, ਐ ਕਿਤੇ ਸਾਡਾ ਹੋਰ ਨਾ ਰਹਿ ਜੇ, ਕਿੱਥੇ ਜਿੱਥੇ ਚੱਲੇ ਆਪਾਂ, ਐ ਕਿਤੇ ਬੜੂੰਗ ਨਾ ਪੈ ਜਾਏ ਐਵੇਂ ਐਵੇਂ ਜਾ ਕੇ।
ਉਹ ਜਾ ਉਹ ਭਰਾਵਾ, ਕੀ ਹੋ ਗਿਆ ਬੌਂਦਲ ਗਿਆ ਨੂੰ ਮੇਰੇ ਹਿਸਾਬ ਨਾਲ।
ਹੈਂ, ਕੀ ਕਹਿਣਾ ਚਾਹ ਰਹੇ ਹੋ? ਕੁਛ ਸਮਝ ਨਹੀਂ ਆਇਆ। ਅੱਛਾ, ਟ੍ਰੇਨ ਸਟੇਸ਼ਨ ਵੇਖ ਲੈ ਕਿੱਡਾ ਸਾਫ ਸੁਥਰਾ ਜਿਹਾ ਨਹੀਂ ਹੈ ਨਾ।
ਆਹੋ।
ਯੂਨੀਲੈਬ ਵਾਲਿਆਂ ਨੇ ਇੱਥੇ ਵੀ ਖੋਲੀ ਵੇ, ਕਿੱਦਾਂ ਦੀ ਖੋਲੀ ਹੈ। ਇੱਥੇ ਐਕਸਰੇ ਉਕਸਰੇ ਹੁੰਦੇ, ਤੁਸੀਂ ਚੈੱਕ ਕਰਾ ਸਕਦੇ ਹੋ ਆਪਣਾ ਆ ਕੇ ਨਾ। ਫੰਡ ਥੋੜਾ ਜਿਹਾ ਸੋਹਣਾ ਟ੍ਰੇਨ ਸਟੇਸ਼ਨ। ਪਹੁੰਚ ਗਏ ਏਅਰਪੋਰਟ ਆ। ਉੱਥੋਂ ਆਪਾਂ ਨੂੰ ਚੇਂਜ ਕਰਨੀ ਪੈਣੀ ਸੀ ਤੇ ਆਪਾਂ ਨੂੰ ਇਹਦੇ ਚ ਆਉਣਾ ਪੈਣਾ ਸੀ,
ਇਹ ਗ੍ਰੀਨ ਲਾਈਨ ਚ ਨਾ, ਗ੍ਰੀਨ ਲਾਈਨ
ਹਨਾ। ਤੇ ਹੁਣ ਆਪਾਂ ਬਿਲਕੁਲ ਨੀਅਰ ਬਾਏ ਆ। ਬੋਰਡਿੰਗ ਪਾਸ ਤੇਰੇ ਮੈਂ ਕੱਢ ਦਿੱਤੇ ਸੀ ਹਨਾ, ਤੇਰੇ ਕੋਲ ਹੀ ਨੇ।
ਕੱਢ ਕੇ ਦੇਣਗੇ ਕਿ ਨਹੀਂ?
ਉਹ ਕਿਉਂ ਕੱਢ ਕੇ ਦੇਣਗੇ? ਤੂੰ ਸਕੈਨ ਕਰਨਾ ਬਸ ਬੋਰਡਿੰਗ ਪਾਸ, ਤੈਨੂੰ ਪਤਾ ਨਹੀਂ ਯਾਰ।
ਅੱਛਾ, ਜਦੋਂ ਵੀ ਮੈਂ ਵੇਖਦਾ ਨਾ ਗ੍ਰੀਨ ਦੇ ਵਿੱਚ ਜੱਟ ਐਂਡ ਜੱਟ, ਮੈਨੂੰ ਤੇ ਐਂ ਸੱਚੀ ਸੱਚੀ ਲੱਗਦਾ ਕਿ ਇਹ ਏਅਰਪੋਰਟ ਨਾ ਨਿਊਜ਼ੀਲੈਂਡ ਦਾ ਏਅਰਪੋਰਟ ਹੈ।
ਨਹੀਂ, ਇਹ ਕੰਪਨੀ ਆ ਕੋਈ। ਐ ਮੇਰੀ ਮੇਰੀ ਇੱਥੇ ਖਲੋ, ਤੇਰੀ ਫੋਟੋ ਖਿੱਚਦੇ ਆ।
ਨਹੀਂ ਯਾਰ, ਹਾਲੇ ਤੇ ਨਹੀਂ।
ਇੱਕ ਖਿੱਚਦੇ ਆ।
ਹੂੰ ਵੀਡੀਓ 'ਚ ਕੱਟ ਦੂੰਗਾ। ਜਹਾਜ਼ ਕਰਨ ਲੱਗੇ ਐਂਟਰ, ਫਿਰ ਬੋਰਡਿੰਗ ਹੋ ਗਈ, ਏਅਰਪੋਰਟ ਤੋਂ ਸਾਰਾ ਕੁਝ ਹੋ ਗਿਆ। ਲਗੇਜ ਆਪਾਂ ਲੈ ਕੇ ਨਹੀਂ ਆਏ, ਲਗੇਜ ਸਾਡੇ ਬੈਗ 'ਚ ਹੱਥ 'ਚ ਹੀ, ਤੇ ਆਪਾਂ ਹੁਣ ਕਰਕੇ ਐਂਟਰ ਤੇ ਹੁਣ ਵਗਣ ਬਣਨਗੇ ਵਲੌਗ ਤੇ ਵਲੌਗ। ਪਿੱਛੇ ਦਾ ਦ੍ਰਿਸ਼ ਦੇਖ ਸਕਦੇ। ਆਹ ਟੈਪ ਏਅਰਲਾਈਨ ਆ, ਅੱਜ ਉੱਡਣ ਲੱਗੀ ਆ। ਆਹ ਸਾਡੀ ਰਿਆਨ ਏਅਰਲਾਈਨ ਆ ਤੇ ਆਪਾਂ ਇਹ 'ਚ ਬਹਿ ਕੇ ਨਿਕਲ ਜਾਣਾ ਫਿਰ। ਮਤੇ ਰਾਤ ਕੋ ਘੂਮेंगे ਦੋ ਦਿਨ। ਟੈਂ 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 ਟੈਂ। ਕਿੱਡਾ ਵੱਡਾ ਕ੍ਰਿਸਮਸ ਟਰੀ ਲਾਇਆ ਨਾ ਇਹਨਾਂ ਨੇ, ਥੱਲੋਂ ਲੈ ਕੇ ਵੇਲਾ ਉੱਪਰ ਤੱਕ ਲਾਇਆ। ਗਾਇਸ, ਜੋ ਤੁਹਾਨੂੰ ਦਿਖਾ ਲੱਗਾ, ਦੇਖੋ, ਮੈਂ ਤੇ ਖੁਦ ਪਹਿਲੀ ਵਾਰੀ ਜ਼ਿੰਦਗੀ 'ਚ ਦੇਖਣ ਡਿਆ ਐਡਾ ਤਗੜਾ ਕਰੂਜ਼। ਓਏ ਹੋਏ ਹੋਏ ਹੋਏ, ਹੋਰ ਲਾਗੇ ਜਾਣ ਦੋ ਤੁਹਾਨੂੰ, ਲਾਗੇ ਜਾ ਕੇ ਦਿਖਾਉਣਾ, ਲਾਗੇ ਜਾ ਕੇ ਦਿਖਾਉਣਾ। ਓਏ ਮਾਈ ਗੁੱਡਨੈਸ, ਮੈਨੂੰ ਨਹੀਂ ਲੱਗਦਾ ਇਹ ਥ੍ਰੀ ਸਟਾਰ ਹੋਊਗਾ ਜਾਂ ਫੋਰ ਸਟਾਰ ਹੋਊਗਾ, ਮੈਨੂੰ ਲੱਗਦਾ ਇਹ ਅੱਠ ਨੌਂ ਸਟਾਰ ਹੋਊਗਾ। ਇਹ ਇਹਦੀ ਤਾਂ ਸਟਾਰ ਹੀ ਨਹੀਂ ਹੋਣੀ। ਭੈਂਸ ਕੀ ਆਖ, ਮੇਰਾ ਤੇ ਮਨ ਕਰਦਾ ਵਾ ਮੈਂ ਚੜ ਜਾ ਇਹਦੇ ਉੱਤੇ ਹੀ। ਓਏ ਹੋਏ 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 ਹੋਏ।